ਅੱਜ ਦਮੋਰੀਆ ਪੁੱਲ ਲੁਧਿਆਣਾ ਇੱਕ ਰੇਲ ਯਾਤਰੀ ਟ੍ਰੇਨ ਤੇ ਸਫ਼ਰ ਕਰ ਰਿਹਾ ਸੀ ਹਰ ਵਾਰ ਦੀ ਤਰ੍ਹਾਂ ਅੱਜ ਵੀ ਖੋਵ ਵੱਜ ਜਾਣੇ ਟ੍ਰੇਨ ਤੋਂ ਬੰਦੇ ਦਾ ਮੋਬਾਈਲ ਖੋਇਆ ਉਸ ਵਿਚਾਰੇ ਨੇ ਆਪਣਾ ਮੋਬਾਈਲ ਬਚਾਣ ਲਈ ਮਗਰ ਛਾਲ ਮਾਰੀ ਜਿਸ ਕਰਕੇ ਉਹਦੀਆਂ ਦੇਖੋ ਦੋਨੋਂ ਲੱਤਾਂ ਵੱਡੀਆਂ ਗਈਆਂ ਟ੍ਰੇਨ ਦੇ ਥੱਲੇ ਆਣ ਨਾਲ ਨਾਲੇ ਉਹਦਾ ਹੱਥ ਦਾ ਹਾਲ ਦੇਖੋ ਖੋਵ ਵੱਜਾਂ ਦੇ ਇੰਨੇ ਹੌਸਲੇ ਬੁਲੰਦ ਹੈ ਸਰਕਾਰ ਆਪਣੀ ਨਾ ਨੀਂਦ ਤੋਂ ਜਾਗ ਰਹੀ ਐ ਨਾ ਕੋਈ ਕਾਰਵਾਈ ਕਰ ਰਹੀ ਦਮੋਰੀਆ ਪੁਲ ਬਿੰਨ ਆਗਾ ਇੱਥੋਂ ਦੀ ਲੈ ਕੇ ਬੁੱਢੇ ਨਾਲੇ ਦੀ ਪੁਲੀ ਤੱਕ ਬਿੰਨ ਨਾਗਾ ਰੋਜ ਖਵਾ ਹੁੰਦੀਆਂ ਪ੍ਰਸ਼ਾਸਨ ਆਪਣੀ ਕੁੰਭ ਕਰਨੀ ਨੀਂਦ ਤੋਂ ਨਾ ਜਾਗਣ ਦਾ ਨਾਮ ਲੈ ਰਿਆ ਆਮ ਪਬਲਿਕ ਦਾ ਹਾਲ ਦੇਖੋ ਇਸ ਵਿਚਾਰੇ ਦੀਆਂ ਦੋਨੋਂ ਲੱਤਾਂ ਵੱਡੀਆਂ ਗਈਆਂ ਤੇ ਹੱਥ ਦਾ ਹਾਲ ਦੇਖੋ ਹਾਲੇ ਤੱਕ ਵੀ ਉਡੀਕ ਪਤਾ ਨਹੀਂ ਕਿਦੀ ਹੋ ਰਹੀ ਐ ਭਾਈ ਸਾਹਿਬ ਆਪ ਦਾ ਸ਼ੁਭਨਾਮ ਆਪ ਦਾ ਨਾਮ ਕਹਾਂ ਸੇ ਆ ਬਰੇਲੀ ਤੋਂ ਅਮਨ ਜੀ ਆ ਰਹੇ ਸੀ ਹੱਥ ਦਾ ਹਾਲ ਦੇਖਿਆ ਜਾਵੇ ਤੁਹਾਡਾ ਮੋਬਾਈਲ ਖੋਇਆ ਭਾਈ ਸਾਹਿਬ ਬਿਲਕੁਲ ਖੋਇਆ ਤੇ ਇਹ ਕਹਿੰਦਾ ਐਂਬੂਲੈਂਸ ਲਿਆਓ ਮੈਨੂੰ ਲੈ ਚੋ ਇਹ ਐਂਬੂਲੈਂਸ ਮੰਗਾ ਲਓ